시청해 <목소리로> ਤਰ ਜਿਹੜਾ ਅੱਜ ਤੁਸੀਂ ਹਨੂਮਾ ਚੌਂਕ 'ਚ ਰੋਡ ਤੇ ਜਿਹੜਾ ਨਾਕ ਲਗਾਇਆ ਕੀ ਕਰਨਾ ਚਾਹੋਗੇ? ਉਹ ਕਿ ਬਾ ਹੁਕਮ ਐਸਐਸਪੀ ਸਾਹਿਬ ਗੁਰਦਾਸਪੁਰ ਔਰ ਡਿਪਟੀ ਕਮਿਸ਼ਨਰ ਸਾਹਿਬ ਗੁਰਦਾਸਪੁਰ ਦੀ ਹਦਾਇਤਾਂ ਮੁਤਾਬਕ ਜਿਹੜੇ ਆਪਣੇ ਫੈਸਟੀਵਲ ਆਂਦੇ ਆ ਔਰ ਇਹ ਰੇੜੀਆਂ ਵਾਲਿਆਂ ਨੂੰ ਇਹੋ ਹੀ ਕੰਨਿਆ ਵੀ ਜਿਹੜੇ ਡਿਪਟੀ ਕਮਿਸ਼ਨਰ ਸਾਹਮਣੇ ਜਿਹੜੀ yellow ਪੱਟੀ ਲਗਾਈ ਆ ਆਪਣੇ ਹਨੂਮਾ ਚੌਂਕ ਤੋਂ ਲੈ ਕੇ ਆਪਣੇ ਲਾਇਬ੍ਰੇਰੀ ਚੌਂਕ ਤੱਕ ਇਹਨਾਂ ਦੇ ਅੰਦਰ ਹੀ ਆਪਣੀਆਂ ਗੱਡੀਆਂ ਔਰ ਰੇੜੀਆਂ ਲਗਾਓ ਕਿਉਂਕਿ ਕਿ ਸ਼ਿਵਰਾਤਰੀ ਦਾ ਆਪਣੇ ਨਗਰ ਕੀਤਾ ਨਿਕਲਿਆ ਗਿਆ 7 ਤਰੀਕ ਨੂੰ ਉਹਦੇ ਵਿੱਚ ਸਾਡਾ ਸਾਥ ਦਿਓ ਔਰ ਉਹਦਾ ਕਿ ਬਈ ਕਾਫੀ ਜਿਆਦਾ ਮਾਤਰਾ ਦੇ ਵਿੱਚ ਉੱਚ ਪਬਲਿਕ ਹੁੰਦੀ ਹੈ ਔਰ ਇਹ ਐਡਵਰਸ਼ਨ ਵੀ ਦਿੱਤੀ ਹੋਈ ਹੈ ਉਹਦੇ ਵਿੱਚ ਸ਼ਿਵਰਾਤਰੀ ਦੇ ਜੁਬਾਨ ਦੇ ਵਿੱਚ ਔਰ ਰੇਡੀ ਵਾਲਿਆਂ ਨੂੰ ਇਹੋ ਸਮਝਾ ਰਹੇ ਆਂ ਕਿ ਜਿਹੜੀ yellow ਪੱਟੀ ਲੱਗੀ ਹੈ ਇਹਦੇ ਅੰਦਰ ਹੀ ਆਪਣੀਆਂ ਜਿਹੜੀਆਂ ਤੇ ਫੜੀਆਂ ਜਿਹੜੀਆਂ ਲਗਾਓ ਔਰ ਜਿਹੜੀਆਂ ਗੱਡੀਆਂ ਵਾਲੇ ਇਹਨੇ 4 wheeler ਆਂਦੇ ਨੇ ਉਹਨਾਂ ਨੂੰ ਇਹੋ ਹੀ ਹਦਾਇਤ ਸਾਡੀ ਕਿ ਆਪਣੀਆਂ ਜਿਹੜੇ 4 wheeler ਦੇ ਕਾਰਾਂ ਜਰੀਆਂ ਨੇ ਉਹ ਆਪਣੀ ਪਾਰਕਿੰਗ ਦੀ ਵਿੱਚ ਜਿਹੜੀਆਂ ਇਹ ਆਪਣੇ ਸਿਟੀ ਦੇ ਸਾਹਮਣੇ ਫ੍ਰੀ ਆਫ ਪਾਰਕਿੰਗ ਆ ਉਹਦੇ ਵਿੱਚ ਆਪਣੀ ਪਾਰਕਿੰਗ 'ਚ ਗੱਡੀ ਲਗਾਓ ਰੋਂਗ ਪਾਰਕਿੰਗ ਅੰਦੀਆਂ ਨਾ ਖੜਾਇਆ ਕਰੋ ਨਹੀਂ ਤੇ ਸਾਡੇ ਕੋਲ ਫਿਰ ਚਲਾਰ ਹੁੰਦੇ ਆ ਰੋਂਗ ਪਾਰਕਿੰਗ ਦੇ ਚਲਾਕੀਤੇ ਜਾਣਗੇ ਔਰ ਇਸ ਕਰਕੇ ਮੇਰੀ ਐਫਐਲ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਆਪਣੇ ਜਿਹੜੀਆਂ ਰੇੜੀਆਂ ਹੁੰਦੀਆਂ ਨਾ ਉਹ ਜਿਹੜੀਆਂ ਨਾ yellow ਪੱਟੀ ਦੇ ਅੰਦਰ ਹੀ ਲਗਾਉਣ ਔਰ ਤਰੀਕੇ ਨਾਲ ਲਗਾਉਣ ਔਰ ਜਿਹੜੀਆਂ ਕਾਰਾਂ ਆਗੇ ਫਾਰਮੂਲਾ ਰਗੇ ਆ ਉਹ ਆਪਣੀ ਪਾਰਕਿੰਗ 'ਚ ਲਗਾਉਣ ਸਰ ਵੇਖਣ ਵਿੱਚ ਆ ਕਿ ਜਿਹੜਾ ਈ ਰਿਕਸ਼ਾ ਹੈ ਉਹ ਟ੍ਰੈਫਿਕ ਦੇ ਮੇਨ ਕਾਰਨ ਭਰ ਰਹੇ ਨੇ ਉਨਾ ਵਾਸਤੇ ਕੀ ਉਪਰਾਜ ਕੀਤੇ ਜਾ ਰਹੇ ਨੇ ਉਹਨਾਂ ਵਾਸਤੇ ਉਪਰਾਲੇ ਜਿਹੜੇ ਪੰਜਾਬ ਗੌਰਮੈਂਟ ਵੱਲੋਂ ਬੜੇ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ ਪੰਜਾਬ ਗੌਰਮੈਂਟ ਵੱਲੋਂ ਉਹਨਾਂ ਨੂੰ ਇੱਕ ਤੇ ਯੂਨੀਫਾਰਮ ਉਹਨਾਂ ਦੀ ਲਾਗੂ ਕਰ ਦਿੱਤੀ ਆ ਗਰੇ ਰੰਗ ਦੀ ਯੂਨੀਫਾਰਮ ਹੈ ਔਰ ਨੇਮ ਪਲੇਟ ਲਾ ਕੇ ਰੱਖਣਗੇ ਔਰ ਜਿਹੜੇ ਉਹਨਾਂ ਦੇ ਈ ਰੱਛੇ ਆਗੇ ਆ ਜਿਹੜਾ ਈ ਰੱਛੇ ਦਾ ਮਾਲਕ ਜਿਹੜਾ ਚਲਾ ਰਿਹਾ ਖੁਦ ਚਲਾ ਰਿਹਾ ਉਹਦੇ ਉੱਤੇ ਆਪਣਾ ਮੋਬਾਈਲ ਨੰਬਰ ਅੱਗੇ ਔਰ ਪਿੱਛੇ ਲਿਖਾਏਗਾ ਔਰ ਇਹਨਾਂ ਦੀ ਜਿਹੜੀਆਂ ਹੁਣ ਆਰਸੀਆਂ ਬਣਨੀਆਂ ਸ਼ੁਰੂ ਹੋ ਗਈਆਂ ਨੇ ਇਹਨਾਂ ਨੂੰ ਇਹੋ ਹੀ ਹਦਾਇਤ ਹੈ ਕਿ ਜਿਨ੍ਹਾਂ ਦੀ ਆਰਸੀਆਂ ਨਹੀਂ ਬਣੀਆਂ ਆਪਣੀਆਂ ਨਾ ਸੱਚ ਕਿਰਵਾਸੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਰ ਮੈਂ ਇਹੋ ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਆਪਣਾ ਜਿਹੜਾ 4 ਵੀਲਰ ਉਹ ਸ਼ਾਪਿੰਗ ਕਰਨ ਵਾਸਤੇ ਆਉਂਦੇ ਹੋ ਉਹਨਾਂ ਨੂੰ ਰੋਂਗ ਪਾਰਕਿੰਗ ਨਾ ਕਰੋ ਪਾਰਕਿੰਗ ਵਿੱਚ ਹੀ ਲਗਾਓ